ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਪ੍ਰਦੀਪ ਸਿੰਘ ਹੈ ਜੀ। ਮੈਂ ਕੈਲਗਰੀ, ਕੈਨੇਡਾ ਵਿੱਚ ਰਹਿੰਦਾ ਹੈ। ਮੈਂ ਅੱਜ ਜਿਸ ਵਿਸ਼ੇ ਤੇ ਗੱਲ ਕਰਨ ਲੱਗਿਆ ਹੈ, ਉਹ ਬਹੁਤ ਹੀ ਡੂੰਘਾਈ ਵਿਸ਼ਾ ਹੈ। ਮੈਂ ਆਪਣੀ ਜ਼ਮੀਨ ਆਪਣੇ ਨਾਲ ਦੇ ਪਿੰਡ ਦੇ ਆਪਣੇ ਮਿੱਤਰ ਨੂੰ ਦਿੱਤੀ ਗਈ ਹੈ ਠੇਕੇ ਤੇ। 7 ਕਿੱਲੇ ਮੇਰੇ ਕੋਲ ਜ਼ਮੀਨ ਆ, ਪਰ ਮੈਂ ਉਸ ਨੂੰ ਘੱਟ ਠੇਕੇ ਤੇ ਦਿੱਤੀ ਆ। ਇਸ ਦਾ ਇੱਕ ਇੱਕ ਕਾਰਨ ਆ, ਜਿਹੜਾ ਅੱਜ ਕੱਲ੍ਹ ਲੋਕ ਪਰਾਲੀ ਨੂੰ ਅੱਗ ਲਾਉਂਦੇ ਆ ਤੇ ਕੁਦਰਤੀ ਤੱਤ ਖਤਮ ਹੋ ਰਹੇ ਜ਼ਮੀਨ ਦੇ। ਇਸ ਕਰਕੇ ਮੈਂ ਉਹਨੂੰ ਇਹ ਗੱਲ ਕਹੀ ਆ ਕਿ ਤੂੰ ਚਾਹੇ ਪੈਸੇ 5-10 ਹਜ਼ਾਰ ਘੱਟ ਦੇ ਦੀਂ, ਪਰ ਤੂੰ ਜ਼ਮੀਨ ਦੀ ਸਹੀ ਔਰਗੈਨਿਕ ਖੇਤੀ ਕਰਨੀ ਆ ਤੇ ਨਾ ਤੂੰ ਪਰਾਲੀ ਫੂਕਣੀ ਆ, ਨਾ ਤੂੰ ਕੁਛ ਗਲਤ ਉੱਥੇ ਸਪਰੇਹਾਂ ਕਰਨੀ ਹੈ, ਜਿਸ ਕਾਰਨ ਆਪਣਾ ਵਾਤਾਵਰਨ ਜਾਂ ਆਪਣੀ ਜ਼ਮੀਨ ਨੂੰ ਕੋਈ ਨੁਕਸਾਨ ਹੋਵੇ। ਕਿਰਪਾ ਕਰਕੇ ਸਾਰਿਆਂ ਨੂੰ ਮੇਰੀ ਇਹੀ ਅਪੀਲ ਆ, ਤੁਸੀਂ ਸਾਰੇ ਜਣੇ ਇੱਦਾਂ ਦੀ ਖੇਤੀ ਕਰੋ ਜੋ ਕਿ ਆਪਣੇ ਆਉਣ ਵਾਲੀ ਪੀੜ੍ਹੀ ਜਾਂ ਅਸੀਂ ਕੁਛ ਖਾਂਦੇ ਆ, ਸਾਰਾ ਕੁਛ ਵਧੀਆ ਮਿਲੇ, ਕੋਈ ਵਾਤਾਵਰਨ ਖਰਾਬੀ ਨਾ ਹੋਵੇ, ਕੋਈ ਪਰਾਲੀ ਨੂੰ ਅੱਗ ਨਾ ਲਾਵੇ, ਜਿਸ ਕਾਰਨ ਆਪਣੀ ਧਰਤੀ ਦੀ ਮਿਆਦ ਘਟੇ। ਬਸ ਸਾਰਿਆਂ ਨੂੰ ਇੱਕ ਹੀ ਅਪੀਲ ਕਰਨਾ ਚਾਹੁੰਦਾ, ਸਭ ਨੇ ਇੱਦਾਂ ਹੀ ਆਪਣੀ ਧਰਤੀ ਬਚਾਉਣੀ ਹੈ ਤੇ ਖੁਸ਼ਹਾਲ ਜ਼ਿੰਦਗੀ ਜੀਣੀ ਹੈ। ਧੰਨਵਾਦ ਜੀ।